ਬਿਹਾਗੜਾ ਮਹੱਲਾ ਪੰਜਵਾਂ। ਛੰਤ। ਅੰਨ ਕਾਏ ਰਾਤੜਿਆ ਵਾਟ ਦੁਹੇਲੀ RAM, ਪਾਪ ਕਮਾਵਦਿਆਂ ਤੇਰਾ ਕੋਇ ਨਾ ਬੇਲੀ RAM। ਗੁਰੂ ਪਿਆਰੀ ਸਤ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਪਵਿੱਤਰ ਪਾਵਨ ਬਾਣੀ ਦੀਆਂ ਜੋ ਪੰਕਤੀਆਂ ਆਪ ਜੀ ਨੇ ਸਰਵਣ ਕੀਤੀਆਂ ਹਨ, ਇਹ ਬਿਹਾਗੜਾ ਰਾਗ ਦੇ ਵਿੱਚ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਦੀਆਂ ਉਚਾਰਨ ਕੀਤੀਆਂ ਹੋਈਆਂ ਪੰਕਤੀਆਂ ਹਨ। ਇਹ ਛੰਤ ਹੈ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਅੰਗ 546 ਤੇ ਸੁਭਾਏਮਾਨ ਹੈ। ਸਾਧ ਸੰਗਤ ਜੀ, ਅੱਜ ਭਾਵ ਇਹ ਹੈ ਕਿ ਅੱਜ ਆਪਾਂ 546 ਅੰਗ ਤੋਂ ਪਾਠ ਕਰਨਾ ਹੈ। ਕੱਲ੍ਹ ਤੱਕ ਸਤਿਗੁਰਾਂ ਨੇ ਕਿਰਪਾ ਕਰਕੇ 545 ਅੰਗ ਤੱਕ ਪਾਠ ਕਰਵਾਇਆ ਸੀ। ਅੱਜ ਹੁਣ ਸਤਿਗੁਰੂ ਕਿਰਪਾ ਕਰਕੇ ਇਸ ਤੋਂ ਅੱਗੇ ਸੇਵਾ ਲੈ ਲੈਣ। ਸਤਿਗੁਰੂ ਤਾਂ ਹੀ ਸੇਵਾ ਕਰਾਉਣਗੇ, ਸਤਿਗੁਰੂ ਤਾਂ ਹੀ ਕਿਰਪਾ ਕਰਨਗੇ ਜੇ ਸਾਧ ਸੰਗਤ ਤੁਸੀਂ ਕਿਰਪਾ ਕਰੋਗੇ, ਤੁਸੀਂ ਮਿਹਰ ਕਰੋਗੇ, ਤੁਸੀਂ ਮਿਹਰ ਭਰਿਆ ਹੱਥ ਦਾਸਰੇ ਦੇ ਸਿਰ ਤੇ ਰੱਖੋਗੇ। ਸੋ ਕਰੋ ਜੀ ਕਿਰਪਾ, ਦਾਸਰੇ ਦੇ ਸਿਰ ਤੇ ਰੱਖੋ ਜੀ ਮਿਹਰ ਭਰਿਆ ਹੱਥ। ਸਾਰੇ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੇ ਆਖੋ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੌਦ ਸਿੰਘ ਜੀ। ਬਿਹਾਗੜਾ ਮਹੱਲਾ ਪੰਜਵਾਂ। ਛੰਤ। ਅੰਨ ਕਾਏ ਰਾਤੜਿਆਂ ਵਾਟ ਦੁਹੇਲੀ RAM। ਇੱਥੇ ਜੋ ਦੁਹੇਲੀ ਲਫ਼ਜ਼ ਆਇਆ, ਇਹ ਦੁੱਖਾਂ ਭਰੀ, ਦੁਹੇਲੀ ਦਾ ਮਤਲਬ ਹੁੰਦਾ ਦੁੱਖਾਂ ਭਰੀ। ਸਤਿਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਬਿਹਾਗੜਾ ਰਾਗ ਦੇ ਵਿੱਚ ਕਹਿ ਰਹੇ ਹਨ ਕਿ ਤੁੱਛ ਪਦਾਰਥਾਂ ਦੇ ਮੋਹ ਵਿੱਚ ਰਤੇ ਹੋਏ ਮਨੁੱਖ ਦਾ ਜੀਵਨ ਪੰਧ ਦੁੱਖਾਂ ਦੇ ਨਾਲ ਭਰਦਾ ਜਾ ਰਿਹਾ ਹੈ। ਪਾਪ ਕਮਾਵਦਿਆਂ ਤੇਰਾ ਕੋਇ ਨਾ ਬੇਲੀ ਰਾਮ। ਸਤਿਗੁਰੂ ਕਹਿਣ ਲੱਗੇ, ਹੇ ਪਾਪ ਕਮਾਉਣ ਵਾਲਿਆ, ਕੋਈ ਵੀ ਤੇਰਾ ਸਦਾ ਦਾ ਸਾਥੀ ਨਹੀਂ ਬਣਨਾ, ਤੇਰਾ ਕੋਈ ਸਾਥੀ ਨਹੀਂ ਹੈ। ਕੋਇ ਨਾ ਬੇਲੀ ਹੋਏ ਤੇਰਾ, ਸਦਾ ਪਛੋਤਾਵੈ। ਤੇ ਨਾ ਤੇਰਾ ਕੋਈ ਸਾਥੀ ਬਣੇਗਾ ਤੇ ਤੂੰ ਸਦਾ ਹੀ ਹੱਥ ਮਲਦਾ ਰਹਿ ਜਾਏਗਾ, ਪਛਤਾਉਂਦਾ ਰਹੇਗਾ। ਗੁਣ ਗੋਪਾਲ ਨਾ ਜਪੇ ਰਸਨਾ, ਫਿਰ ਕਦਹੂੰ ਸੇਧ ਆਵੈ। ਰਸਨਾ ਹੁੰਦੀ ਹੈ ਜੀਭ। ਤੂੰ ਆਪਣੀ ਜੀਭ ਨਾਲ ਸ੍ਰਿਸ਼ਟੀ ਦੇ ਪਾਲਕ, ਸ੍ਰਿਸ਼ਟੀ ਨੂੰ ਪਾਲਣ ਵਾਲੇ ਮਾਲਕ ਦੇ, ਪ੍ਰਭੂ ਦੇ ਗੁਣ ਨਹੀਂ ਜਪਦਾ। ਜ਼ਿੰਦਗੀ ਦੇ ਇਹ ਦਿਨ ਫਿਰ ਕਦੇ ਵਾਪਸ ਨਹੀਂ ਆਉਣਗੇ। ਤਰਵਰ ਵਿਛੁੰਨੇ ਨਹੀਂ ਪਾਤ ਜੁੜਤੇ, ਜਮ ਮਗ ਗੌਣ ਅਕੇਲੀ। ਜਿਹੜੇ ਰੁੱਖ ਦੇ ਨਾਲੋਂ ਵਿਛੜੇ ਹੋਏ ਪੱਤੇ ਨਾ, ਜਿਵੇਂ ਰੁੱਖ ਦੇ ਨਾਲੋਂ ਵਿਛੜੇ ਹੋਏ ਪੱਤਰੇ ਜਿਹੜੇ ਮੁੜ ਰੁੱਖਾਂ ਨਾਲ ਨਹੀਂ ਜੁੜ ਸਕਦੇ, ਇਹ ਮਨੁੱਖ ਦੀ ਜਿੰਦ ਆਤਮਿਕ ਮੌਤ ਦੇ ਰਸਤੇ ਉੱਤੇ ਇਕੱਲੀ ਹੀ ਤੁਰੀ ਜਾਂਦੀ ਹੈ। ਬਿਨਵੰਤ ਨਾਨਕ ਬਿਨ ਨਾਮ ਹਰ ਕੇ, ਸਦਾ ਫਿਰਤ ਦੇਹਲੀ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਮੈਂ ਬੇਨਤੀ ਕਰਦਾ ਕਿ ਪਰਮਾਤਮਾ ਦਾ ਨਾਮ ਸਿਮਰਨ, ਇਹਦੇ ਤੋਂ ਬਿਨਾਂ ਮਨੁੱਖ ਦੀ ਜਿੰਦ ਸਦਾ ਦੁੱਖਾਂ ਨਾਲ ਘਿਰੀ ਹੋਈ ਭਟਕਦੀ ਰਹਿੰਦੀ ਹੈ। ਤੂੰ ਵਲ ਵਚ ਲੁਕ ਕਰੇ ਸਭ ਜਾਣੀ ਰਾਮ। ਵਲ ਵੰਚ ਦਾ ਮਤਲਬ ਹੁੰਦਾ ਹੈ ਕਿ ਵਲ ਛਲ, ਲੁਕ ਕੇ ਜਿਹੜੇ, ਹੇ ਪ੍ਰਾਣੀ, ਤੂੰ ਲੋਕਾਂ ਪਾਸੋਂ ਲੁਕ ਲੁਕ ਕੇ ਜੋ ਵਲ ਛਲ ਕਰਦਾ ਰਹਿੰਦਾ ਹੈ, ਪਰ ਉਹ ਅੰਤਰਜਾਮੀ ਪਰਮਾਤਮਾ ਤੇਰੀ ਹਰੇਕ ਕਰਤੂਤ ਨੂੰ ਜਾਣਦਾ ਹੈ। ਲੇਖਾ ਧਰਮ ਪਿਆ ਤਿਲ ਪੀੜੈ ਘਾਣੀ ਰਾਮ। ਜਦੋਂ ਧਰਮਰਾਜ ਦਾ ਹਿਸਾਬ ਹੁੰਦਾ ਹੈ ਤਾਂ ਮੰਦੇ ਕਰਮ ਕਰਨ ਵਾਲੇ ਇਉਂ ਪੀੜੇ ਜਾਂਦੇ ਹਨ ਜਿਵੇਂ ਤਿਲ ਘਾਣੀ ਵਿੱਚ ਪੀੜੇ ਜਾਂਦੇ ਹਨ। ਕਿਰਤ ਕਮਾਣੇ ਦੁਖ ਸਹੈ ਪ੍ਰਾਣੀ, ਅਨਿਕ ਜੋਨ ਭਰਮਾਇਆ। ਪ੍ਰਾਣੀ ਆਪਣੇ ਕੀਤੇ ਕਮਾਏ ਕਰਮਾਂ ਅਨੁਸਾਰ ਦੁੱਖ ਸਹਾਰਦਾ ਹੈ ਤੇ ਅਨੇਕਾਂ ਜੂਨਾਂ ਵਿੱਚ ਪਵਾਇਆ ਜਾਂਦਾ ਹੈ। ਮਹਾਮੁਨੀ ਸੰਗ ਰਾਤਾ, ਰਤਨ ਜਨਮ ਗਵਾਇਆ। ਜਿਹੜਾ ਮਨੁੱਖ ਸਦਾ ਇਸ ਵੱਡੀ ਮੋਹ ਲੈਣ ਵਾਲੀ ਮਾਇਆ ਦੇ ਨਾਲ ਹੀ ਮਸਤ ਰਹਿੰਦਾ ਹੈ, ਉਹ ਸ੍ਰੇਸ਼ਟ ਮਨੁੱਖਾ ਜਨਮ ਗਵਾ ਲੈਂਦਾ ਹੈ। ਏਕਸ ਹਰਿ ਕੇ ਨਾਮ ਬਾਝੋਂ ਅੰਨ ਕਾਜ ਸਿਆਣੀ ਰਾਮ। ਹੇ ਜਿੰਦੇ, ਇੱਕ ਪ੍ਰਮਾਤਮਾ ਦੇ ਨਾਮ ਤੋਂ ਬਗੈਰ ਹੋਰ ਸਾਰੇ ਕੰਮਾਂ ਵਿੱਚ ਸਿਆਣੀ ਬਣੀ ਫਿਰਦੀ ਹੈ। ਬਿਨਵੰਤ ਨਾਨਕ ਲੇਖ ਲਿਖਿਆ ਪਰਮ ਮੋਹ ਲੁਭਾਣੀ। ਗੁਰੂ ਨਾਨਕ ਸਾਹਿਬ ਕਹਿੰਦੇ, ਮੈਂ ਬੇਨਤੀ ਕਰਦਾ ਹਾਂ ਕਿ ਤੇਰੇ ਮੱਥੇ ਉੱਤੇ ਮਾਇਆ ਦੇ ਮੋਹ ਦਾ ਹੀ ਲੇਖ ਲਿਖਿਆ ਜਾ ਰਿਹਾ ਹੈ, ਤਾਂਹੀਓਂ ਤਾਂ ਤੂੰ ਮਾਇਆ ਦੇ ਮੋਹ ਦੀ ਭਟਕਣਾ ਵਿੱਚ ਫਸੀ ਰਹਿੰਦੀ ਹੈ। ਬੀਚ ਨਾ ਕੋਈ ਕਰੈ ਅਕਿਰਤ ਘਣ ਵਿਛੜ ਪਿਆ। ਬੀਚ ਹੁੰਦਾ ਹੈ ਵਿਚੋਲਾ। ਅਕਿਰਤ ਘਣ ਨਾ ਸ਼ੁਕਰੇ ਬੰਦੇ ਨੂੰ ਕਹਿੰਦੇ ਨੇ। ਜਿਹੜਾ ਬੰਦਾ ਕੀਤੀ ਭਲਾਈ ਨੂੰ ਨਹੀਂ ਨਾ ਜਾਣਦਾ, ਉਹਨੂੰ ਨਾ ਸ਼ੁਕਰਾ ਕਹਿੰਦੇ ਨੇ। ਨਾ ਸ਼ੁਕਰਾ, ਪ੍ਰਮਾਤਮਾ ਦੇ ਕੀਤੇ ਉਪਕਾਰਾਂ ਨੂੰ ਨਾ ਜਾਣਨ ਵਾਲਾ ਮਨੁੱਖ ਪਰਮਾਤਮਾ ਦੇ ਚਰਨਾਂ ਤੋਂ ਵਿਛੜਿਆ ਰਹਿੰਦਾ ਹੈ ਤੇ ਪ੍ਰਭੂ ਮਿਲਾਪ ਲਈ ਕੋਈ ਉਸ ਦਾ ਵਿਚੋਲਾਪਣ ਨਹੀਂ ਕਰਦਾ। ਆਏ ਖਰੇ ਕਠਨ ਜਮ ਕੰਕਰ ਪਕੜ ਲਿਆ। ਆਖਰ ਬੜਾ ਨਿਰਦਈ ਜਮਦੂਤ ਆ ਕੇ ਉਸ ਨੂੰ ਫੜ ਲੈਂਦਾ ਹੈ। ਜਮ ਕੰਕਰ, ਨਿਰਦਈ ਜਮਦੂਤ। ਨਿਰਦਈ ਜਮਦੂਤ ਆ ਕੇ ਅਖੀਰਲੇ ਸਮੇਂ ਨਾਲ ਬਹੁਤ ਕਠਿਨ ਸਮਾਂ ਆਉਂਦਾ ਹੈ ਤੇ ਉਹ ਆਖਰੀ ਬੜਾ ਜਿਹੜਾ ਨਿਰਦਈ ਸਮਾਂ ਹੁੰਦਾ ਹੈ ਤੇ ਉਦੋਂ ਨਿਰਦਈ ਸਮੇਂ ਵਿੱਚ ਨਿਰਦਈ ਜਮਦੂਤ ਆ ਕੇ ਉਸ ਨੂੰ ਫੜਦਾ ਹੈ। ਉਹ ਜਮਦੂਤ ਇੰਨੇ ਨਿਰਦਈ ਹੁੰਦੇ ਨੇ ਕਿ ਉਹ ਕੁੱਟਦੇ ਨੇ, ਮਾਰਦੇ ਨੇ, ਕੀਤੇ ਹੋਏ ਕਰਮਾਂ ਦਾ ਫਲ ਵੀ ਖੋਹ ਲੈਂਦੇ ਨੇ। ਪਕੜ ਚਲਾਇਆ ਆਪਣਾ ਕਮਾਇਆ ਮਹਾ ਮੋਹਣੀ ਰਾਤਿਆ। ਤੇ ਫੜ ਕੇ ਜਮਦੂਤ ਜਿਹੜਾ ਫੜ ਕੇ ਅੱਗੇ ਲਾ ਲੈਂਦਾ। ਸਾਰੀ ਉਮਰ ਡਾਢੀ ਮਾਇਆ ਵਿੱਚ ਮਸਤ ਰਹਿਣ ਕਰਕੇ ਇਹ ਜਿਹੜਾ ਜੀਵ ਆ, ਆਪਣਾ ਕੀਤਾ ਫਲ ਪਾਉਂਦਾ ਹੈ। ਗੁਣ ਗੋਬਿੰਦ ਗੁਰਮੁਖ ਨਾ ਜਪਿਆ, ਤਪਤ ਥੰਮ ਗਲ ਲਾਤਿਆ। ਗੁਰੂ ਦੀ ਸ਼ਰਨ ਪੈ ਕੇ ਉਹ ਪਰਮਾਤਮਾ ਦੇ ਗੁਣ ਕਦੇ ਯਾਦ ਨਹੀਂ ਕਰਦਾ। ਉਹ ਵਿਕਾਰਾਂ ਦੀ ਸੜਨ ਵਿੱਚ ਹੈ, ਜਿਵੇਂ ਸੜਦੇ ਬਲਦੇ ਥੰਮਾਂ ਦੇ ਗਲ ਨਾਲ ਉਸ ਨੂੰ ਲਾਇਆ ਹੋਇਆ ਹੈ। ਕਾਮ ਕ੍ਰੋਧ ਅਹੰਕਾਰ ਮੁਠਾ, ਖੋਏ ਗਿਆਨ ਪਛਤਾਪਿਆ।
ਕਾਮ ਵਿੱਚ, ਕ੍ਰੋਧ ਵਿੱਚ, ਹੰਕਾਰ ਵਿੱਚ ਫਸੇ ਰਹਿ ਕੇ ਆਪਣਾ ਆਤਮਿਕ ਜੀਵਨ ਲੁਟਾ ਬੈਠਦਾ ਹੈ। ਆਤਮਿਕ ਜੀਵਨ ਦੀ ਸੂਝ ਗਵਾ ਕੇ ਆਖਰ ਹੱਥ ਮਲਦਾ ਹੈ।
ਬਿਨਵੰਤ ਨਾਨਕ ਸੰਜੋਗ ਭੁਲਾ, ਹਰ ਜਾਪ ਰਸਨ ਨਾ ਜਾਪਿਆ।
ਨਾਨਕ ਸਾਹਿਬ ਕਹਿਣ ਲੱਗੇ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ ਕਿ ਮੈਂ ਬੇਨਤੀ ਕਰਦਾ ਹਾਂ, ਮੈਂ ਬੇਨਤੀ ਕਰਦਾ ਹਾਂ ਕਿ ਜਿਹੜੇ ਵਿਕਾਰਾਂ ਦੇ ਸੰਜੋਗ ਦੇ ਕਾਰਨ, ਪੰਜ ਵਿਕਾਰ ਨੇ ਨਾ ਜਿਹੜੇ, ਇਹ ਕਾਮ ਦੇ ਜਿਹੜੇ ਵਿਕਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਪੰਜਾਂ ਵਿਕਾਰਾਂ ਦੇ ਸੰਜੋਗ ਦੇ ਕਾਰਨ ਮਨੁੱਖ ਕੁਰਾਹੇ ਪਿਆ ਰਹਿੰਦਾ ਹੈ ਤੇ ਕਦੀ ਆਪਣੀ ਜੀਭ ਨਾਲ ਪ੍ਰਮਾਤਮਾ ਦਾ ਨਾਮ ਨਹੀਂ ਜਪਦਾ।
ਤੁਝ ਬਿਨ ਕੋ ਨਹੀਂ ਪ੍ਰਭ ਰਾਖਣ ਹਾਰਾ ਰਾਮ।
ਹੇ ਪ੍ਰਭੂ, ਤੇਥੋਂ ਬਿਨਾਂ ਵਿਕਾਰਾਂ ਦੀ ਤਪਸ਼ ਤੋਂ ਬਚਾ ਸਕਣ ਵਾਲਾ ਹੋਰ ਕੋਈ ਨਹੀਂ ਹੈ।
ਪਤਿਤ ਉਧਾਰਨ ਹਰ ਬਿਰਦ ਤੁਮਾਰਾ ਰਾਮ।
ਇੰਜ ਕਰਨਾ ਤੇਰਾ ਮੁੱਢ ਕਦੀਮਾਂ ਦਾ ਸੁਭਾਅ ਹੈ। ਹੇ ਵਿਕਾਰਾਂ ਵਿੱਚ ਡਿੱਗੇ ਹੋਇਆਂ ਨੂੰ ਡੁੱਬਣੋਂ ਬਚਾਉਣ ਵਾਲੇ ਪ੍ਰਮਾਤਮਾ,
ਪਤਿਤ ਉਧਾਰਨ ਸਰਨ ਸੁਆਮੀ, ਕਿਰਪਾ ਨਿਧ ਦਿਆਲਾ।
ਹੇ ਵਿਕਾਰਾਂ ਵਿੱਚ ਡਿੱਗੇ ਹੋਇਆਂ ਨੂੰ ਡੁੱਬਣੋਂ ਬਚਾਉਣ ਵਾਲੇ ਹੇ ਸੁਆਮੀ, ਹੇ ਕਿਰਪਾ ਦੇ ਖਜ਼ਾਨੇ, ਹੇ ਦਇਆ ਦੇ ਸਾਗਰ, ਹੇ ਦਇਆ ਦੇ ਘਰ, ਹੇ ਦਇਆ ਦੇ ਮਾਲਕ, ਹੇ ਕਰਤਾਰ, ਮੈਂ ਤੇਰੀ ਸ਼ਰਨ ਆਇਆ ਹਾਂ।
ਅੰਧ ਕੂਪ ਤੈ ਉਦਰ ਕਰਤੈ, ਸਗਲ ਘਟ ਪ੍ਰਤਿਪਾਲਾ।
ਮੈਨੂੰ ਮਾਇਆ ਦੇ ਮੋਹ ਦੇ ਅੰਨ੍ਹੇ ਖੂਹ ਵਿੱਚ ਡੁੱਬਣ ਤੋਂ ਬਚਾ ਲੈ। ਹੇ ਸਾਰੇ ਸਰੀਰਾਂ ਦੀ ਪਾਲਣਾ ਕਰਨ ਵਾਲੇ,
ਸਰਨ ਤੇਰੀ ਕਟ ਮਹਾ ਬੇੜੀ, ਇਕ ਨਾਮ ਦੇ ਅਧਾਰਾ।
ਮੈਂ ਤੇਰੀ ਸ਼ਰਨ ਆਇਆ ਹਾਂ, ਮੇਰੀ ਮਾਇਆ ਦੇ ਮੋਹ ਦੀ ਕਰੜੀ ਬੇੜੀ ਕੱਟ ਦੇ, ਮੈਨੂੰ ਆਪਣਾ ਨਾਮ ਆਸਰਾ ਬਖਸ਼।
ਬਿਨਵੰਤ ਨਾਨਕ ਕਰ ਦੇ ਰਾਖੋ, ਗੋਬਿੰਦ ਦੀਨ ਦਿਆਰਾ।
ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਮੈਂ ਬੇਨਤੀ ਕਰਦਾ ਹਾਂ ਕਿ ਹੇ ਗੋਬਿੰਦ, ਹੇ ਦੀਨਾਂ ਉੱਤੇ ਦਇਆ ਕਰਨ ਵਾਲੇ, ਆਪਣਾ ਹੱਥ ਦੇ ਕੇ ਮੈਨੂੰ ਮਾਇਆ ਦੇ ਮੋਹ ਵਿੱਚੋਂ ਡੁੱਬਣੋਂ ਬਚਾ ਲੈ।
ਸੋ ਦਿਨ ਸਫਲ ਗਣਿਆ, ਹਰ ਪ੍ਰਭ ਮਿਲਾਇਆ ਰਾਮ।
ਕਹਿੰਦੇ ਉਹ ਦਿਨ ਭਾਗਾਂ ਵਾਲਾ ਸਮਝਣਾ ਚਾਹੀਦਾ ਹੈ। ਉਹ ਦਿਨ ਭਾਗਾਂ ਵਾਲਾ ਹੋ ਗਿਆ ਜਿਸ ਦਿਨ ਪ੍ਰਮਾਤਮਾ ਹਰੀ ਪ੍ਰਭੂ ਗੁਰੂ ਦਾ ਮਿਲਾਇਆ ਮਿਲ ਪੈਂਦਾ ਹੈ, ਕਿਉਂਕਿ ਪ੍ਰਮਾਤਮਾ ਗੁਰੂ ਵੱਲੋਂ ਹੀ ਮਿਲਾਇਆ ਜਾਂਦਾ ਹੈ। ਇਹ ਗੱਲ ਪ੍ਰਮਾਤਮਾ ਤੇਥੋਂ ਵੱਖ ਨਹੀਂ ਹੈ। ਉਹ ਜਿੱਦਾਂ ਕਹਾਵਤ ਪਾਉਂਦੇ ਨੇ ਨਾ, ਬੁੱਲ੍ਹਿਆ ਪਰਮਾਤਮਾ ਅੱਲਾ ਤੇਥੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ। ਬੋਲੇ ਇੱਕ ਹਉਮੈ ਦਾ ਜਿਹੜੀ ਵਿੱਚ ਕੰਧ ਬਣੀ ਹੈ ਨਾ, ਉਹ ਕੰਧ ਦਾ ਪਰਦਾ ਜਿਹੜਾ ਹੈ ਉਹ ਗੁਰੂ ਢਾਉਂਦਾ ਹੈ, ਉਹ ਗੁਰੂ ਜੁਗਤੀ ਦੱਸਦਾ ਹੈ ਤੇ ਫਿਰ ਪਤਾ ਲੱਗ ਜਾਂਦਾ ਹੈ ਕਿ ਪਰਮਾਤਮਾ ਕੌਣ ਹੈ। ਪਰਮਾਤਮਾ ਮਿਲ ਪੈਂਦਾ ਹੈ, ਪਰਮਾਤਮਾ ਤੇ ਹਿਰਦੇ ਵਿੱਚ ਹੀ ਵਸਦਾ ਹੈ। ਸਭ ਸੁਖ ਪ੍ਰਗਟਿਆ ਦੁੱਖ ਦੂਰ ਪਰਾਇਆ ਰਾਮ। ਜਦੋਂ ਪਤਾ ਲੱਗ ਗਿਆ ਵੀ ਆਹ ਪਰਮਾਤਮਾ ਹੈ, ਹਿਰਦੇ ਵਿੱਚ ਪਰਮਾਤਮਾ ਵਸਦਾ ਹੈ, ਫਿਰ ਸਾਰੇ ਸੁੱਖ ਪ੍ਰਗਟ ਹੋ ਜਾਂਦੇ ਨੇ ਤੇ ਜਿਹੜੇ ਸਾਰੇ ਦੁੱਖ ਦੂਰ ਜਾ ਪੈਂਦੇ ਹਨ। ਸੁਖ ਸਹਿਜ ਆਨੰਦ ਬਨੋਦ ਸਦ ਹੀ, ਗੁਣ ਗੋਪਾਲ ਨਿਤ ਗਾਈਐ। ਆਓ ਜਗਤਪਾਲ ਪ੍ਰਭੂ ਦੇ ਗੁਣ ਨਿਤ ਗਾਉਂਦੇ ਰਹੀਏ। ਇੰਜ ਸਦਾ ਹੀ ਆਤਮਿਕ ਅਡੋਲਤਾ ਦੇ ਸੁੱਖ ਆਨੰਦ ਬਣੇ ਰਹਿੰਦੇ ਹਨ, ਖੁਸ਼ੀਆਂ ਬਣੀਆਂ ਰਹਿੰਦੀਆਂ ਹਨ।
ਭਜ ਸਾਧ ਸੰਗੈ ਮਿਲ ਰੰਗੈ, ਬਹੁੜ ਜੋਨ ਨਾ ਧਾਈਐ।
ਭਜ ਦਾ ਮਤਲਬ ਹੁੰਦਾ ਹੈ ਕਿ ਨਾਮ ਜਪ, ਭਜਨ ਕਰ, ਯਾਦ ਕਰ। ਸਾਧ ਸੰਗਤ ਮਤਲਬ ਹੋਇਆ ਸਾਧ ਸੰਗਤ। ਇੱਥੇ ਸਤਿਗੁਰੂ ਜੀ ਕਹਿਣ ਲੱਗੇ ਕਿ ਗੁਰੂ ਦੀ ਸੰਗਤ ਵਿੱਚ ਪ੍ਰੇਮ ਨਾਲ ਮਿਲ ਕੇ ਪ੍ਰਮਾਤਮਾ ਦਾ ਭਜਨ ਕਰਿਆ ਕਰ। ਭਜਨ ਦੀ ਬਰਕਤ ਨਾਲ ਮੁੜ ਮੁੜ ਜੂਨਾਂ ਵਿੱਚ ਨਹੀਂ ਪੈਂਦਾ।
ਗਹਿ ਕੰਠ ਲਾਏ ਸਹਿਜ ਸੁਭਾਏ, ਆਦਿ ਓੰਕਾਰ ਆਇਆ।
ਪਰਮਾਤਮਾ ਬਾਹੋਂ ਫੜ ਕੇ ਆਪਣੇ ਗਲ ਨਾਲ ਲਾ ਲੈਂਦਾ ਹੈ, ਆਤਮਿਕ ਅਡੋਲਤਾ ਵਿੱਚ ਪ੍ਰੇਮ ਵਿੱਚ ਲੀਨ ਕਰ ਦਿੰਦਾ ਹੈ, ਆਤਮਿਕ ਅਡੋਲਤਾ ਵਿੱਚ ਪ੍ਰੇਮ ਵਿੱਚ ਲੀਨ ਕਰ ਦਿੰਦਾ ਹੈ ਤੇ ਇੰਜ ਹਿਰਦੇ ਵਿੱਚ ਭਗਤੀ ਦਾ ਮੁੱਢਲਾ ਜਿਹੜਾ ਅੰਗੂਰ ਪੁੰਗਰ ਪੈਂਦਾ ਹੈ।
ਬਿਨਵੰਤ ਨਾਨਕ ਆਪ ਮਿਲਿਆ, ਬਹੁੜ ਕਤਹੂੰ ਨਾ ਜਾਇਆ।
ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਮੈਂ ਬੇਨਤੀ ਕਰਦਾ ਕਿ ਸਾਧ ਸੰਗਤ ਵਿੱਚ ਮਿਲਿਆ ਪਰਮਾਤਮਾ ਆਪ ਆ ਮਿਲਦਾ ਹੈ।
ਫਿਰ ਉਸ ਦਾ ਦਰ ਛੱਡ ਕੇ ਹੋਰ ਕਿਤੇ ਵੀ ਨਹੀਂ ਭਟਕੀਦਾ। ਫਿਰ ਦਰ ਛੱਡ ਕੇ ਜਦੋਂ ਪਰਮਾਤਮਾ ਦਾ ਦਰ ਮਿਲ ਗਿਆ, ਜਦੋਂ ਪਰਮਾਤਮਾ ਦੇ ਦਰ ਤੇ ਪਹੁੰਚ ਗਏ, ਜਿਤ ਦਰ ਆਵਤ ਜਾਤਿਆਂ ਹਟਕੇ ਨਾਹੀ ਕੋਏ, ਸੋ ਦਰ ਕੈਸੇ ਛੋਡੀਏ ਜੋ ਦਰ ਐਸਾ ਹੋਏ। ਇਹੋ ਜਿਹੇ ਦਰ ਨੂੰ ਕਿਉਂ ਛੱਡੀਏ ਵੀ ਭਲਾ? ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਅੰਗ ਤੇ ਜੋ ਇਹ ਸ਼ਬਦ ਸੁਭਾਏਮਾਨ ਜਿਸ ਦਾ ਆਪਾਂ ਪਾਠ ਕੀਤਾ ਹੈ, ਸ਼ਬਦ ਵਿਚਾਰ ਕੀਤੀ ਹੈ, ਇਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਇਹੋ ਹੀ ਸਾਨੂੰ ਸਮਝਾਉਣ ਦਾ ਯਤਨ ਕਰਦੇ ਹਨ ਕਿ ਜੇਕਰ ਹਉਮੈ ਦੀ ਕੰਧ ਵਿੱਚੋਂ ਦੂਰ ਹੋ ਗਈ, ਜੇ ਪੰਜ ਵਿਕਾਰਾਂ ਨੂੰ ਪਰਾਂ ਕਰਕੇ ਆਪਾਂ ਉਸ ਗੁਰੂ ਦੇ ਰਾਹੀਂ ਪਰਮਾਤਮਾ ਦਾ ਪਤਾ ਲਾ ਲਿਆ, ਪਰਮਾਤਮਾ ਦੇ ਸੰਗ ਆ ਗਏ, ਪਰਮਾਤਮਾ ਦੀ ਸ਼ਰਨ ਆ ਗਏ, ਫਿਰ ਪਰਮਾਤਮਾ ਦਾ ਦਰ ਛੱਡ ਕੇ ਹੋਰ ਕਿਤੇ ਜਾਣ ਨੂੰ ਦਿਲ ਨਹੀਂ ਕਰਦਾ। ਸੋ ਸਾਧ ਸੰਗਤ ਜੀ, ਆਓ ਆਪਾਂ ਵੀ ਗੁਰੂ ਵਾਲੇ ਬਣ ਕੇ ਉਸ ਪ੍ਰਭੂ ਦੀ ਚਰਨ ਵਿੱਚ ਆਈਏ, ਉਸ ਪ੍ਰਭੂ ਦੀ ਸ਼ਰਨ ਵਿੱਚ ਆਈਏ, ਤਾਂ ਜੋ ਸਾਡੇ ਵੀ ਲੋਕ ਸੁਖੀ ਅਤੇ ਪਰਲੋਕ ਸੁਹੇਲੇ ਹੋ ਸਕਣ। ਗੁਰੂ ਸਵਾਰੀ ਸਾਧ ਸੰਗਤ, ਇਸ ਤੋਂ ਪਹਿਲਾਂ ਕਿ ਦਾਸ ਭੁੱਲ ਚੁੱਕ ਦੀ ਮਾਫੀ ਮੰਗੇ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਦਾਸ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਸਬਸਕ੍ਰਾਈਬ ਕਰ ਲੈਣਾ ਜੀ। ਜੋ ਅੱਜ ਆਪ ਜੀ ਨੂੰ ਸਰਵਣ ਕਰਾਇਆ ਹੈ, ਇਹ ਲਾਈਕ ਅਤੇ ਸ਼ੇਅਰ ਕਰਨਾ। ਕਮੈਂਟਾਂ ਦੇ ਵਿੱਚ ਧੰਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਗੁਰੂ ਨਾਨਕ, ਵਾਹਿਗੁਰੂ ਜੋ ਮਰਜ਼ੀ ਲਿਖ ਕੇ ਕਮੈਂਟ ਕਰਨਾ ਜੀ। ਹੁਣ ਭੁੱਲਾਂ ਚੁੱਕਾਂ ਦੀ ਮਾਫੀ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਆਓ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ।